ਸਤਿ ਸ਼੍ਰੀ ਅਕਾਲ। ਅੱਜ ਜੰਤਰ ਮੰਤਰ ਤੇ ਜੋ punjab ਦੇ ਮੈਂਬਰ ਪਾਰਲੀਮੈਂਟ ਵੱਲੋਂ ਇਹ ਧਰਨਾ ਲਾਇਆ ਗਿਆ, ਅੱਜ ਅਠਾਈਵੇਂ ਦਿਨ ਦੇ ਵਿੱਚ ਪਹੁੰਚ ਗਿਆ। ਮੈਂ ਦੇਸ਼ ਵਿਦੇਸ਼ ਵਿੱਚ ਵਸੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਸਾਡੇ ਹੌਸਲੇ ਬੁਲੰਦ ਆ। ਇਸ ਜ਼ਾਲਮ ਗੂੰਗੀ ਬੋਲੀ ਸਰਕਾਰ ਦੇ ਨਾਲ ਟਾਕਰਾ ਲੈਣ ਵਾਸਤੇ ਸਾਡੇ ਜਿਹੜੇ ਹਿੰਮਤ ਸਾਡੇ 'ਚ ਪੂਰੀ ਆ। ਅਸੀਂ ਇਹ ਤੁਹਾਡੇ ਆਸ਼ੀਰਵਾਦ, ਤੁਹਾਡੇ ਪਿਆਰ ਦੇ ਨਾਲ ਇਹ ਮੋਰਚਾ ਹਰ ਹਾਲਤ ਵਿੱਚ ਜਿੱਤਾਂਗੇ। ਅੱਜ ਇਸ ਸਾਡੇ ਅਠਾਈਵੇਂ ਦਿਨ ਦੇ ਵਿੱਚ ਰੋਜ਼ ਪਾਰਟੀ ਦੇ ਵੱਖ-ਵੱਖ ਐਮ ਐਲ ਏ ਸਾਹਿਬ ਆ ਕੇ ਹਾਜ਼ਰੀ ਲਵਾਉਂਦੇ, ਸੀਨੀਅਰ ਲੀਡਰ ਆ ਕੇ ਸਾਨੂੰ ਆਸ਼ੀਰਵਾਦ ਦਿੰਦੇ ਆ ਤੇ ਤੁਹਾਡੀਆਂ ਉੱਥੇ ਜਿਹੜਾ ਤੁਹਾਡਾ ਜਿੱਥੇ ਵੀ ਤੁਸੀਂ ਆਪਣੇ ਦੇਸ਼ ਵਿਦੇਸ਼ 'ਚ ਵਸੇ, ਉੱਥੋਂ ਸਾਡੇ ਤੇ ਆਸ਼ੀਰਵਾਦ ਜ਼ਰੂਰ ਦਿਓ। ਇਸ ਅੰਦੋਲਨ ਦੀ, ਜ਼ਿਮੀਂਦਾਰ ਦੀ, punjab ਦੀ, ਖੇਤ ਮਜ਼ਦੂਰ ਦੀ ਜਿੱਤ ਦੀ ਅਰਦਾਸ ਜ਼ਰੂਰ ਕਰਿਓ। ਅੱਜ ਸਾਡੇ ਕੋਲ ਸਰਦਾਰ ਸਾਧੂ ਸਿੰਘ ਜੀ ਸ਼ਾਹ, ਜਿਹੜੇ chairman Punjab forest development corporation, ਇਹ ਆਏ ਨੇ। ਸਰਦਾਰ ਰਾਜਵੀਰ ਸਿੰਘ ਜੀ ਭੁੱਲਰ, ਬੜਾ ਨਾਮਵਰ ਸਾਡੇ ਮਾਝੇ ਦਾ ਪਰਿਵਾਰ ਹੈ ਪ੍ਰੋਫੈਸਰ ਜਗੀਰ ਸਿੰਘ ਜੀ ਭੁੱਲਰ ਸਾਹਿਬ ਹੋਣਾ ਦਾ। ਸਤਬੀਰ ਸਿੰਘ ਜੀ ਆਪਣੇ ਬੰਗਿਆਂ ਤੋਂ ਭੱਲੀ ਝਿੱਕੀ, ਮੇਰੇ ਬਹੁਤ ਪੁਰਾਣੇ ਸਾਥੀ ਆ, ਉਹਨਾਂ ਦੇ ਨਾਲ ਉਹਨਾਂ ਦੇ ਮਿੱਤਰ ਇੱਥੇ ਆਏ ਨੇ। ਮੈਂ ਇੱਕ ਵਾਰ ਫੇਰ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਅਸੀਂ ਇਹ ਜੰਗ ਜਿਹੜੀ ਆ ਹਰ ਹਾਲਤ ਵਿੱਚ ਜਿੱਤਾਂਗੇ। ਸਿਰਫ ਤੇ ਸਿਰਫ ਇੱਕ ਅਪੀਲ ਕਰੋ ਸਾਰਿਆਂ ਨੂੰ ਵੀ ਆਪਸ ਦੇ ਵਿੱਚ ਪਾਟਿਓ ਨਾ। ਆਪਸੀ ਜਿਹੜੀਆਂ ਗੱਲਾਂ ਹੋਈਆਂ, ਕੋਈ ਸਿਆਸਤ ਹੋਈ, ਉਹ ਜਦੋਂ ਸਮਾਂ ਆਊਗਾ ਉਦੋਂ ਕਰ ਲਵਾਂਗੇ। ਅੱਜ ਤੇ ਸਿਰਫ ਤੇ ਸਿਰਫ ਸਾਨੂੰ ਕਿਸਾਨ ਦਿਖਣਾ ਚਾਹੀਦਾ ਤੇ ਆਪਾਂ ਇਸ ਕਿਸਾਨ ਦੀ ਜਿੱਤ ਵਾਸਤੇ ਜਿਹੜਾ ਵਾ ਇਹ ਅਰਦਾਸ ਵੀ ਕਰਨੀ ਆ ਤੇ ਆਪਾਂ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, ਥ੍ਰੀ ਡੀ ਵਾਲਪੇਪਰ ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ three D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ ਜ਼ੀਰੋ ਅਠਾਰਾਂ ਛੱਬੀ ਦੋ ਸੌ ਛਿਆਹਠ ਜ਼ੀਰੋ ਬਾਹਠ ਅਤੇ ਅਠਾਨਵੇਂ ਪੰਜ ਪੰਜਾਹ ਬਾਨਵੇਂ ਨੌ ਚੌਂਤੀ।